ਸੰਸਥਾ ਦਾ ਫਰਜ਼ ਬਣਦਾ ਸ਼ਹਿਰ ਨੂੰ ਸਾਫ਼ ਰੱਖਣਾ। ਉਹ ਸੰਸਥਾ ਦੇ ਅੰਦਰ ਜਾ ਕੇ ਦੇਖੋ ਤੁਸੀਂ, ਪਹਾੜ ਬਣੇ ਪਏ ਕੂੜੇ ਦੇ।
ਵੀ ਕੋਈ 1 ਰੁਪਏ ਦਾ ਮੇਰੇ ਤੇ ਇਲਜ਼ਾਮ ਲਾਵੇ। ਲੋਕਲ ਬਾਡੀ 'ਚ ਜੋ ਕੁਝ ਚੱਲਦਾ, ਸਾਰੇ ਪੰਜਾਬ ਨੂੰ ਪਤਾ, ਸਾਰੇ ਮਿਨਿਸਟਰਾਂ ਨੂੰ ਪਤਾ, ਕੋਈ ਨਹੀਂ ਰੋਕ ਰਿਹਾ।
ਇਹ ਕਹਿੰਦੇ ਸੀ ਪ੍ਰਧਾਨ, ਉਹ ਤੁਸੀਂ ਡੇਢ ਮਹੀਨਾ ਹੋ ਗਿਆ ਪ੍ਰਧਾਨ ਨੂੰ ਲਾਹ ਲਿਆ, ਫੇਰ ਕੀ ਤੁਸੀਂ ਚੰਨ ਚੜ੍ਹਾਤਾ?
ਉਹ ਕਹਿੰਦੇ ਡਿਸਪੋਜ਼ਲ ਰੋਡ ਵੀ ਅਸੀਂ ਸਾਫ਼ ਕਰਵਾਈ, ਹਾਲਾਂਕਿ ਉਹ ਡਿਸਪੋਜ਼ਲ ਰੋਡ ਵੀ ਧਰਨੇ ਦੇ ਦੇ ਕੇ ਸਾਫ਼।
ਕੂੜਾ ਚੱਕਣ ਦੀ ਆੜ 'ਚ, ਢੋਆ ਢੁਆਈ ਦੀ ਆੜ 'ਚ ਕਰੋੜਾਂ ਰੁਪਏ ਦਾ ਘਪਲਾ ਹੋ ਰਿਹਾ। ਜੇ ਤੁਸੀਂ ਇਹਦੀ ਨਿਰਪੱਖ ਜਾਂਚ ਕਰਵਾ ਦਿਓ।
ਮੈਂ ਇੱਥੇ ਕੋਸ਼ਿਸ਼ ਕੀਤੀ ਜੀ, ਕਮਿਸ਼ਨ ਦਾ ਖੇਲ ਬੰਦ ਕੀਤਾ, ਮੇਰੇ ਮੈਂਬਰ ਸਾਹਿਬਾਨ ਮੇਰੇ ਉਲਟ ਹੋ ਗਏ।
ਛੱਪੜ ਚੋਂ ਕੂੜਾ ਕੱਢ ਕੇ ਪਾਰਕ 'ਚ ਸਿੱਟਤਾ, ਜਿਹੜੀ ਪਾਰਕ 40 ਲੱਖ ਰੁਪਏ ਨਾਲ ਬਣੀ ਸੀ।
ਸੋ ਤੁਸੀਂ ਮੁਰਦਾਬਾਦ ਦੇ ਨਾਅਰੇ ਲੱਗਦੇ ਦੇਖ ਸਕਦੇ ਹੋ। ਆਪਾਂ ਹੋਰ ਵੀ ਇੱਥੇ ਜਿਹੜੇ ਧਰਨੇ ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਮੁਰਦਾਬਾਦ ਦੇ ਨਾਅਰੇ, ਈਓ ਮੁਰਦਾਬਾਦ, ਬੀਬੀ ਸਰਬਜੀਤ ਕੌਰ ਮਾਣੂਕੇ ਮੁਰਦਾਬਾਦ, ਇੱਥੇ ਧਰਨੇ ਤੇ ਬੈਠੇ ਕਿਉਂ ਤੁਸੀਂ?
ਇਹਦੀ ਵਜ੍ਹਾ ਇਹ ਹੈ ਜੀ, ਜਿਹੜੀ ਸਾਡੇ ਸ਼ਹਿਰ ਦੀ ਵਿਵਸਥਾ ਵਾ, ਉਹ ਪੂਰੀ ਤਰ੍ਹਾਂ ਚਰਮਰਾ ਚੁੱਕੀ ਆ। ਮਤਲਬ ਕਿ ਆ ਤੁਹਾਡੇ ਕੋਲੇ ਖੜੇ ਆ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਮਾਨਦਾਰੀ ਦਾ ਇਨਾਮ ਮਿਲਿਆ। ਡੇਢ ਮਹੀਨਾ ਪਹਿਲਾਂ ਝੂਠੇ ਦੋਸ਼ ਲਾ ਕੇ ਇਹਨਾਂ ਨੂੰ ਬਰਖਾਸਤ ਕੀਤਾ ਗਿਆ। ਮੈਂ ਵੀ ਮਿਊਨਿਸਪਲ ਕੌਂਸਲਰ ਹਾਂ ਔਰ ਅਸੀਂ ਜਿਹੜੀ ਇਹ ਕੂੜੇ ਦੀ ਸਮੱਸਿਆ ਜਿਹੜੀ ਐਡਾ ਵਿਕਰਾਲ ਰੂਪ ਧਾਰਨ ਕਰ ਗਈ ਆ, ਉਹਦੇ ਲਈ ਪ੍ਰਧਾਨ ਜੀ ਨੇ ਆਪਦੀ ਜੇਬ ਚੋਂ, ਔਨ ਰਿਕਾਰਡ ਆ, HDFC bank ਚੋਂ 45,000 ਰੁਪਈਆ ਕਢਾ ਕੇ ਕੰਟਰੈਕਟਰਾਂ ਨਾਲ, ਜਿਹੜੇ ਟਰੱਕਾਂ ਵਾਲੇ, ਟਰਾਲੇ ਵਾਲੇ ਬੰਦਿਆਂ ਨਾਲ, ਉਹਨਾਂ ਨੇ ਟਰੀਟਮੈਂਟ ਪਲਾਂਟਾਂ ਤੇ ਲਿਜਾਣਾ ਸੀ ਇਹ ਕੂੜਾ, ਔਰ ਇਹ ਕੰਮ ਸ਼ੁਰੂ ਹੋ ਗਿਆ ਸੀ। ਅਸੀਂ ਉਹ ਜਿਹੜਾ ਉੱਥੇ ਪੁਆਇੰਟ ਸੀਗਾ ਜੀ ਮੇਨ ਰੋਡ ਤੇ, ਉਹ ਖਾਲੀ ਕਰਾਇਆ। ਉਸ ਤੋਂ ਬਾਅਦ ਮੰਡੀ ਚੋਂ ਅਸੀਂ ਕੂੜਾ ਚੁਕਾਇਆ ਉਹ ਟਰੱਕਾਂ ਨਾਲ ਦਿਨ ਰਾਤ ਕਰਕੇ, ਫਿਰ ਅਸੀਂ ਡਿਸਪੋਜ਼ਲ ਰੋਡ ਤੋਂ ਚੁਕਾਇਆ, ਫਿਰ ਲੋਹਟ ਸਾਹਿਬ ਦੇ ਵਾਰਡ ਚੋਂ। ਲੇਕਿਨ ਕੁਝ ਮੈਂ ਕਹੂੰਗਾ ਸ਼ਹਿਰ ਵਿਰੋਧੀ ਜਾਂ ਜਿਹੜੀਆਂ ਰਾਜਨੀਤਿਕ ਰੋਟੀਆਂ ਸੇਕਣ ਵਾਲੇ ਜਿਹੜੇ ਚਾਪਲੂਸ ਆ ਐਮਐਲਏ ਦੇ, ਉਹਨਾਂ ਨੇ ਐਮਐਲਏ ਸਾਹਿਬ ਨੂੰ ਉਂਗਲ ਲਾ ਕੇ ਉਹ ਜਿਹੜੇ ਟਰੱਕਾਂ ਵਾਲੇ ਕੂੜਾ ਢੋਂਦੇ ਸੀ, ਜਿਹੜਾ ਕੂੜਾ ਇੱਥੋਂ ਸ਼ਹਿਰ ਸਾਫ਼ ਕਰ ਰਹੇ ਸੀ, ਉਹ ਟਰੱਕਾਂ ਵਾਲਿਆਂ ਨੂੰ ਥ੍ਰੈਟ ਕਰਕੇ ਬਈ ਤੁਹਾਨੂੰ ਉਹ, ਕਿਉਂਕਿ ਉਹ ਕੰਟਰੈਕਟਰ ਸੀ, ਉਹਨਾਂ ਨੇ ਸਰਕਾਰ ਤੋਂ ਕੰਮ ਲੈਣਾ, ਉਹਨਾਂ ਨੂੰ, ਟਰੱਕਾਂ ਵਾਲਿਆਂ ਨੂੰ ਇਹਨਾਂ ਨੇ ਥ੍ਰੈਟ ਕਰਕੇ ਐਮਐਲਏ ਸਾਹਿਬ ਨੇ ਉਹ ਬੰਦ ਕਰਾਤਾ ਕੂੜਾ ਢੋਆ ਢੁਆਈ, ਜਿਸ ਕਰਕੇ ਸਾਰੀ ਅਵਿਵਸਥਾ ਫੈਲ ਗਈ। ਹੁਣ ਜਿਹੜੀ ਸੰਸਥਾ ਦਾ ਫਰਜ਼ ਬਣਦਾ ਸ਼ਹਿਰ ਨੂੰ ਸਾਫ਼ ਰੱਖਣਾ, ਉਹ ਸੰਸਥਾ ਦੇ ਅੰਦਰ ਜਾ ਕੇ ਦੇਖੋ ਤੁਸੀਂ, ਪਹਾੜ ਬਣੇ ਪਏ ਕੂੜੇ ਦੇ, ਔਰ ਜਿਹੜੀ ਆਸੇ-ਪਾਸੇ ਸੰਘਣੀ ਆਬਾਦੀ ਆ, ਹਸਪੀਟਲ ਆ, ਸਾਡੇ ਡਾਕਟਰ ਸਾਹਿਬ ਕਿਸ਼ਨ ਸਿੰਘ ਜੀ ਜਿਹੜੇ ਲੋਕਾਂ ਦਾ ਇਲਾਜ ਕਰਦੇ ਆ, ਉਸ ਗੰਦੀ ਆਬੋ ਹਵਾ ਕਰਕੇ, ਉਹ ਕੀਟਾਣੂਆਂ ਵਾਲੀ ਹਵਾ ਕਰਕੇ ਖੁਦ ਬਿਮਾਰ ਹੋ ਗਏ।
ਇਹ ਤਾਂ ਇੰਤਹਾ ਹੋ ਚੁੱਕੀ ਆ ਜੀ। ਮਤਲਬ ਕਿ ਇਹ ਕਹਿੰਦੇ ਸੀ ਪ੍ਰਧਾਨ, ਉਹ ਤੁਸੀਂ ਡੇਢ ਮਹੀਨਾ ਹੋ ਗਿਆ ਪ੍ਰਧਾਨ ਨੂੰ ਲਾਹ ਲਿਆ, ਫੇਰ ਕੀ ਤੁਸੀਂ ਚੰਨ ਚੜਾਤਾ?
ਅੱਛਾ, ਤੁਸੀਂ ਡਿਸਪੋਜ਼ਲ ਰੋਡ ਦਾ ਜ਼ਿਕਰ ਕੀਤਾ, ਪਿਛਲੇ ਦਿਨੀ ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਡਿਸਪੋਜ਼ਲ ਰੋਡ ਵੀ ਅਸੀਂ ਸਾਫ਼ ਕਰਵਾਈ, ਹਾਲਾਂਕਿ ਉਹ ਡਿਸਪੋਜ਼ਲ ਰੋਡ ਵੀ ਧਰਨੇ ਦੇ ਦੇ ਕੇ ਸਾਫ਼ ਹੋਈ ਆ।
ਬਿਲਕੁਲ ਜੀ, ਉੱਥੋਂ ਦੇ ਲੋਕਾਂ ਨੇ, ਉਹ ਸਾਡਾ ਸਰਪੰਚ ਆ ਗੁਆਂਢ ਖਵਾਜਾ ਬਾਜੂ ਦਾ ਨੌਜਵਾਨ, ਉਹ ਮੁੰਡਾ ਮੂਹਰੇ ਲੱਗਿਆ, ਬੜਾ ਲੰਬਾ ਚੌੜਾ ਉਹਨਾਂ ਨੂੰ ਸੰਘਰਸ਼ ਕਰਨਾ ਪਿਆ 20-25 ਦਿਨ। ਫੇਰ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਪੂਰੀ ਤਰ੍ਹਾਂ ਸਾਫ਼ ਆ ਉਹ ਤਾਂ। ਅੱਛਾ, ਉਹ ਕੂੜਾ ਗਿਆ ਕਿੱਥੇ? ਸਭ ਤੋਂ, ਇੱਕ ਮਿੰਟ ਜੀ, ਉਹ ਕੂੜਾ ਇਹਨਾਂ ਨੇ ਕਿੱਥੇ ਜਜ਼ਬ ਕੀਤਾ? ਔਰ ਵੱਡੀ ਗੱਲ ਭਾਈ ਸਾਹਿਬ, ਕੂੜੇ ਦੀ ਆੜ 'ਚ, ਕੂੜਾ ਚੱਕਣ ਦੀ ਆੜ 'ਚ, ਢੋਆ ਢੁਆਈ ਦੀ ਆੜ 'ਚ ਕਰੋੜਾਂ ਰੁਪਏ ਦਾ ਘਪਲਾ ਹੋ ਰਿਹਾ। ਜੇ ਤੁਸੀਂ ਇਹਦੀ ਨਿਰਪੱਖ ਜਾਂਚ ਕਰਵਾ ਦਿਓ ਤੇ ਮੈਂ ਦਾਅਵੇ ਨਾਲ ਕਹਿਣਾ, ਉਹ ਸਾਡਾ ਛੱਪੜ ਆ ਭੱਦਰਕਾਲੀ, ਉਦੋਂ 80 ਲੱਖ ਰੁਪਏ ਦੀ ਪੇਮੈਂਟ ਠੇਕੇਦਾਰ ਨੂੰ ਇਹਨਾਂ ਨੇ ਦੇਤੀ ਸਾਫ਼ ਕਰਨ ਦੀ। ਕੀਤਾ ਕੀ? ਛੱਪੜ ਚੋਂ ਕੂੜਾ ਕੱਢ ਕੇ ਪਾਰਕ 'ਚ ਸਿੱਟਤਾ। ਜਿਹੜੀ ਪਾਰਕ 40 ਲੱਖ ਰੁਪਏ ਨਾਲ ਬਣੀ ਸੀ, ਉਹ ਪਾਰਕ 'ਚ ਪਏ, ਉਹ ਸਾਹਮਣੇ ਉਦਾਹਰਨ ਤੁਸੀਂ ਜਾ ਕੇ ਦੇਖ ਸਕਦੇ ਹੋ। ਮਤਲਬ ਕਿ ਹਾਲ ਇਹ ਆ ਵੀ ਜਿਵੇਂ ਕੋਈ ਕਹਾਵਤ ਨਹੀਂ ਵੀ ਰੋਮ ਜਲ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ, ਇਹ ਨੀਰੋ ਬੰਸਰੀ ਵਜਾ ਰਿਹਾ ਵਾ, ਰੋਮ ਜਲ ਰਿਹਾ, ਲੋਕ ਭੁਗਤ ਰਹੇ ਆ ਨਰਕ ਭਰੀ ਜ਼ਿੰਦਗੀ। ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਵੀ ਸਾਨੂੰ 4 ਘੰਟੇ ਤੋਂ ਉੱਪਰ ਹੋ ਗਏ ਭੁੱਖਣ ਭਾਣੇ ਖੜਿਆਂ ਨੂੰ, ਬੈਠਿਆਂ ਨੂੰ, ਲੇਕਿਨ ਸਾਨੂੰ ਨਾ ਤਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਨਾ ਸਾਨੂੰ ਕੋਈ ਜ਼ਿੰਮੇਵਾਰ ਬੰਦਾ ਆ ਕੇ ਸਾਨੂੰ ਇਹ ਕਹਿ ਸਕਿਆ ਵੀ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਿੰਨੇ ਸਮੇਂ 'ਚ ਕਦੋਂ ਕਰਾਂਗੇ, ਕਿਵੇਂ ਕਰਾਂਗੇ।
ਇਧਰ ਪ੍ਰਧਾਨ ਜੀ ਖੜੇ ਆ। ਪ੍ਰਧਾਨ ਜੀ, ਤੁਹਾਡੇ ਬਾਰੇ ਅਸੀਂ ਸੁਣਿਆ ਕਿ ਤੁਹਾਨੂੰ ਪ੍ਰਧਾਨਗੀ ਤੋਂ ਹਟਾਇਆ ਗਿਆ, ਤੁਹਾਡੇ ਬਾਰੇ ਸਾਰਾ ਕੁਝ ਦੱਸਿਆ ਤੁਹਾਡੇ ਸਾਥੀਆਂ ਨੇ। ਅਸਲ ਸਾਰਾ ਮਸਲਾ ਕੀ ਹੈ, ਅਸੀਂ ਤੁਹਾਡੀ ਜ਼ੁਬਾਨੀ ਸੁਣਨਾ ਚਾਹੁੰਦੇ ਹਾਂ।
ਕੁਛ ਵੀ ਮਸਲਾ ਨਹੀਂ ਜੀ, ਮੈਂ ਆਪਦਾ 4 ਸਾਲ, 4.5 ਸਾਲ ਪ੍ਰਧਾਨਗੀ ਕੀਤੀ ਆ। ਬਿਲਕੁਲ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਹਿੱਕ ਥਾਪੜ ਕੇ ਮੈਂ ਕਹਿੰਦਾ ਵੀ ਕੋਈ 1 ਰੁਪਏ ਦਾ ਮੇਰੇ ਤੇ ਇਲਜ਼ਾਮ ਲਾਵੇ। ਲੋਕਲ ਬਾਡੀ 'ਚ ਜੋ ਕੁਛ ਚੱਲਦਾ ਸਾਰੇ ਪੰਜਾਬ ਨੂੰ ਪਤਾ, ਸਾਰੇ ਮਿਨਿਸਟਰਾਂ ਨੂੰ ਪਤਾ, ਕੋਈ ਨਹੀਂ ਰੋਕ ਰਿਹਾ। ਮੈਂ ਇੱਥੇ ਕੋਸ਼ਿਸ਼ ਕੀਤੀ ਜੀ, ਕਮਿਸ਼ਨ ਦਾ ਖੇਲ ਬੰਦ ਕੀਤਾ, ਮੇਰੇ ਮੈਂਬਰ ਸਾਹਿਬਾਨ ਮੇਰੇ ਉਲਟ ਹੋ ਗਏ, ਕੁਛ ਇੱਕ ਮੈਂਬਰ ਮੇਰੇ ਨਾਲ ਸੀ ਜਿਹੜੇ, ਉਹਨਾਂ ਨੂੰ ਛੱਡ ਕੇ। ਫਿਰ ਆਹ ਕੂੜੇ ਵਾਲੀ ਗੱਲ ਤੁਹਾਨੂੰ ਜਿਵੇਂ ਦੱਸਿਆ ਵੀ ਕਿਤੋਂ ਨਾ ਕਿਤੋਂ ਅਸੀਂ ਇੰਤਜ਼ਾਮ ਕਰਕੇ ਕੂੜਾ ਚੁਕਾਉਣਾ ਸ਼ੁਰੂ ਕਰਤਾ। ਉਹ ਕੂੜੇ ਵਾਲਿਆਂ ਨੂੰ ਇਹਨਾਂ ਨੇ ਜੀ ਤੁਹਾਨੂੰ ਦੱਸਿਆ ਜਿਵੇਂ ਉਹ ਰੋਕਤਾ। ਹੁਣ ਪਿਛਲੇ 10-15 ਦਿਨ ਤੋਂ ਆ ਡਾਕਟਰ ਕਿਸ਼ਨ ਸਿੰਘ ਆ, ਇਹ ਇੱਥੇ ਕਲੀਨਿਕ ਵੀ ਚਲਾਉਂਦੇ ਆ, ਸਿਵਲ ਹਸਪੀਟਲ ਤੋਂ ਰਿਟਾਇਰ ਹੋਏ ਆ, ਪੜ੍ਹੇ ਲਿਖੇ ਬੰਦੇ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਜੀ ਆਹ ਕੂੜਾ ਬਹੁਤ ਬੁਰਾ ਹਾਲ ਕਰ ਰਹੇ, ਇੱਥੇ ਸਿੱਟ ਰਹੇ। ਮੈਂ ਪਿਛਲੇ 10 ਦਿਨ ਤੋਂ ਮੈਂ ਨਹੀਂ ਸੀ ਚਾਹੁੰਦਾ ਵੀ ਆਹ ਕੁਛ ਹੋਵੇ, ਵੀ ਅਸੀਂ ਕੋਈ ਆਪਾਂ ਫੋਟੋਆਂ ਖਿਚਾਈਏ ਜਾਂ ਧਰਨਾ ਦਈਏ ਜਾਂ। ਮੈਂ ਪਿਛਲੇ 10 ਦਿਨ ਤੋਂ ਸਾਡੇ ਆਰਪੀ ਸਿੰਘ ਆ ਜਿਹੜੇ ਏਡੀਸੀ ਅਰਬਨ ਡਿਵੈਲਪਮੈਂਟ ਆ, ਉਹਨਾਂ ਨੂੰ ਰਿਕੁਐਸਟ ਕਰ ਵੀ ਤੁਸੀਂ ਜੀ ਕਮ ਸੇ ਕਮ ਇਹ ਕੂੜਾ ਤਾਂ ਚੁਕਵਾਓ ਨਾ, ਵੀ ਜਿਹੜਾ ਤੁਸੀਂ ਜਗ੍ਹਾ ਕਿਉਂ ਨਹੀਂ ਗੀ ਜੀ, ਜਗ੍ਹਾ 2.5 ਕਿੱਲੇ ਕਰੀਬ 2.5 ਕਿੱਲੇ ਆ, ਬਾਕੀ ਕਾਗਜ਼ਾਂ 'ਚ ਕੱਢ ਸਕਦੇ ਆ, ਜਿਹੜੀ ਇੱਥੇ ਤੁਹਾਡੇ ਜੈਨ ਸਕੂਲ ਦੇ ਬਿਲਕੁਲ ਆਪੋਜ਼ਿਟ ਪਈ ਆ। ਉੱਥੇ ਕੂੜਾ ਸਿੱਟਣ ਦੀ ਕੋਸ਼ਿਸ਼ ਕੀਤੀ ਸੀ, ਸਾਡੇ ਕੁਝ ਮੈਂਬਰ ਸਾਹਿਬਾਨ ਉਹ ਲਿਟ ਗਏ ਥੱਲੇ, ਉਹਨਾਂ ਨੇ ਉੱਥੇ ਕੂੜਾ ਜਾਣੀ ਉਹ ਨਜਾਇਜ਼ ਕਬਜ਼ਿਆਂ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਉਹ ਜਿਹੜੀ ਪਾਰਕ ਵਾਲੀ ਥਾਂ ਤੇ ਇਹਨਾਂ ਨੇ ਛੱਪੜ ਚੋਂ ਕੂੜਾ ਚੱਕ ਕੇ ਉੱਥੇ ਸਿੱਟ ਸਕਦੇ ਆ, ਜਿਹਦਾ ਨੇ 80-90 ਲੱਖ ਰੁਪਏ ਦਾ ਟੈਂਡਰ ਕੀਤਾ, ਤੇ ਕੀ ਗੱਲ ਸ਼ਹਿਰ ਦਾ ਕੂੜਾ ਨਹੀਂ ਜਾ ਸਕਦਾ ਜੀ? ਉੱਥੇ ਮਸ਼ੀਨ ਪਈ ਆ ਜੀ ਜਿਹੜੀ ਰੈਮੀਡੇਟ ਕਰਦੀ ਆ। ਬਿਲਕੁਲ ਮੈਨੂੰ ਜਿਹੜੇ ਥੱਲੜਲੇ ਬੰਦੇ ਆ ਉਹ ਆਪਣਾ ਨਾਂ ਵਿੱਚ ਲਿਆਉਣ ਦੇ ਬਿਨਾ ਉਹ ਕਹਿ ਰਹੇ ਆ ਜੀ ਸਾਨੂੰ ਉਹ ਮਸ਼ੀਨ ਚਾਲੂ ਕਰਵਾ ਦਿਓ, ਅਸੀਂ ਇਹ ਕੂੜਾ 1 ਮਹੀਨੇ ਦੇ ਅੰਦਰ ਅੰਦਰ ਸਾਰਾ ਖਤਮ ਕਰ ਦਿਆਂਗੇ। ਮੈਂ ਕੋਸ਼ਿਸ਼ ਕੀਤੀ ਸੀ ਜੀ, ਉੱਥੇ ਚਾਰ ਦੀਵਾਰੀ ਸ਼ੁਰੂ ਕਰਾਤੀ ਸੀ, ਪਰ ਮੈਨੂੰ ਇਹਨਾਂ ਨੇ 3-4 ਦਿਨ ਬਾਅਦ ਡਿਸਮਿਸ ਕਰਤਾ। ਔਰ ਡਿਸਮਿਸ ਮੈਂ ਹੈਰਾਨ ਆ, ਸਾਡੀ ਪ੍ਰੈਸ ਕੀ ਕਰਦੀ ਆ ਜਾਂ ਲੋਕ ਕੀ ਕਰਦੇ। ਮੈਨੂੰ ਦੱਸਣ ਜੀ, ਮੈਂ 2 ਰੁਪਏ ਦੀ ਵੀ ਹੇਰਾਫੇਰੀ ਕੀਤੀ ਆ, ਕਿਤੇ ਸਾਰੇ ਸ਼ਹਿਰ 'ਚ ਨਜਾਇਜ਼ ਕਬਜ਼ਾ ਕਰਾਇਆ, ਮੈਂ ਹਟਾਏ ਆ ਕਬਜ਼ੇ, ਔਰ ਬਿਨਾਂ ਮਤਲਬ ਤੋਂ ਸਰਕਾਰ ਦੀ ਧੱਕੇਸ਼ਾਹੀ ਨਾਲ ਮੇਰੇ ਨਾਲ ਇਹਨਾਂ ਨੇ ਜੀ ਇਹ ਡਿਸਮਿਸ ਕੀਤਾ। ਤੁਸੀਂ ਆਪਦੇ ਤੌਰ ਤੇ ਇਹਦੇ ਬਾਰੇ ਪਤਾ ਕਰ ਲਓ, ਦਾਣਾ ਮੰਡੀ ਚੋਂ ਪਤਾ ਕਰ ਲਓ ਜਿਹੜਾ ਮੇਰੇ ਤੇ ਐਲੀਗੇਸ਼ਨ ਲੱਗਿਆ। ਮੈਨੂੰ ਕੋਈ ਨਵੇਂ ਪੈਸੇ ਦੁਆਰੇ ਕੋਈ ਕਹਿ ਦੇਵੇ ਵੀ ਮੈਂ ਕਰਪਸ਼ਨ ਕੀਤੀ ਆ, ਤੇ ਮੈਂ ਜੋ ਮੈਨੂੰ ਪਬਲਿਕ ਕਹੂ ਮੈਂ ਉਹ ਸਜ਼ਾ ਭੁਗਤਣ ਨੂੰ ਤਿਆਰ।
ਹੁਣ ਤੁਹਾਨੂੰ 3-4 ਘੰਟੇ ਹੋ ਗਏ ਨੇ, ਹੁਣ ਲੇਟੈਸਟ ਕਿਸੇ ਅਫਸਰ ਨਾਲ, ਅਧਿਕਾਰੀ ਨਾਲ ਤੁਹਾਡਾ ਰਾਬਤਾ ਹੋਇਆ ਹੋਵੇ, ਕੋਈ ਇੱਥੇ ਤੁਹਾਨੂੰ ਕੋਈ ਵਿਸ਼ਵਾਸ ਦਿਵਾਉਣ ਆਇਆ ਹੋਵੇ?
ਨਹੀਂ, ਬਿਲਕੁਲ ਨਹੀਂ ਜੀ। ਸਾਡਾ ਇੱਥੇ ਨਾ ਤਾਂ ਸੈਂਟਰੀ ਇੰਸਪੈਕਟਰ ਹਫ਼ਤੇ 'ਚ ਇੱਕ ਦਿਨ ਆਉਂਦਾ ਜੀ। ਜਿੱਥੇ ਜਿਸ ਸ਼ਹਿਰ 'ਚ ਕੂੜੇ ਦਾ ਇੰਨਾ ਬੁਰਾ ਹਾਲ ਆ, ਉੱਥੇ ਸੈਂਟਰੀ ਇੰਸਪੈਕਟਰ ਇੱਕ ਦਿਨ ਉਹ ਲੱਗਿਆ ਸੁਲਤਾਨਪੁਰ ਲੋਧੀ ਵਾਲੇ ਕੋਲੇ, I think Kartarpur ਉਹਦੇ ਕੋਲੇ ਦੋ ਸਟੇਸ਼ਨ ਦੇਖੋ ਕਿੱਥੇ ਆ, ਉਥੋਂ ਇੱਕ ਸਟੇਸ਼ਨ ਨਾਲ ਦਿੱਤਾ ਹੋਇਆ ਇਹ ਇੱਕ ਦਿਨ ਲਈ ਐਡੀਸ਼ਨਲ। ਇੱਥੇ ਕੋਈ ਵੀ ਈਓ ਉਹ ਵਿਚਾਰਾ ਬਿਮਾਰ ਰਹਿੰਦਾ, 3 ਦਿਨ ਬਾਅਦ ਕੱਲ ਆਇਆ ਸੀ, ਅੱਜ ਫੇਰ ਛੁੱਟੀ ਤੇ ਹੈ ਜੀ। ਇੱਕ ਹਰਨਿੰਦਰ ਨੂੰ ਚਾਰਜ ਦਿੱਤਾ ਸੀ ਇਹਨਾਂ ਨੇ, ਉਹ ਹਫ਼ਤੇ 'ਚ ਇੱਕ ਦਿਨ ਉਹ ਦੋਰਾਹੇ ਤੋਂ ਆਉਂਦਾ ਸੀ। ਜਾਣੀ ਸਾਡੇ ਇਹ ਕੰਮ ਹੁੰਦਾ ਜੀ ਸਾਡੇ ਐਮਐਲਏ ਸਾਹਿਬਾਂ ਦਾ, ਉਹਨੇ ਸਾਡੇ ਵਰਕਰ ਪੂਰੇ ਇੱਥੇ ਆਫੀਸਰ ਪੂਰੇ ਕਰਕੇ ਦੇਣੇ ਆ, ਜਿਹੜਾ ਸ਼ਹਿਰ ਨੂੰ ਸਮੂਥਲੀ ਚਲਾਇਆ ਜਾ ਸਕੇ। ਨਾ ਇੱਥੇ ਕੋਈ ਅਫਸਰ ਆ ਜੀ। ਹੁਣ ਮੈਂ ਕਮੇਟੀ ਦੇ ਅੰਦਰ ਜਾ ਕੇ ਆਇਆ, ਕੋਈ ਬੰਦਾ ਨਹੀਂ ਜੀ ਉੱਥੇ, ਕੋਈ ਅਫਸਰ ਨਹੀਂਗਾ ਉੱਥੇ, ਔਰ ਬੈਠੇ ਰੌਲਾ ਪਾਈ ਜਾਂਦੇ ਆ ਜੀ। ਸਾਡਾ ਤਾਂ ਸਿਰਫ ਇੰਨੀ ਗੱਲ ਆ ਜੀ, ਜਿਹੜਾ ਕੂੜਾ ਪਿਆ ਵਾ ਉਹਨੂੰ ਚੱਕਣ ਬਾਰੇ ਤਾਂ ਚਲੋ ਗੱਲ ਮੇਰੀ ਚੱਲ ਰਹੀ ਆ। ਈਓ ਨੂੰ ਮੈਂ ਸੁਜੈਸਟ ਕੀਤਾ ਵੀ ਉਹ ਪਾਰਕ 'ਚ ਰੈਮੀਡੇਟ ਕਰਨ ਲਈ ਉਹ ਮਸ਼ੀਨ ਚਲਾ ਲਓ, ਉਹ ਸੰਭਾਲਿਆ ਜਾ ਸਕਦਾ ਕੂੜਾ। ਪਰ ਗੱਲ ਹੋਰ ਕੂੜਾ ਨਹੀਂ ਜੀ ਸਿੱਟਣ ਦਾ। ਸਾਡਾ ਮਤਲਬ ਇਹ ਆ ਵੀ ਉੱਥੇ ਤੁਸੀਂ ਅੰਦਰ ਗੇੜਾ ਕੱਢ ਕੇ ਆਓ। ਕੱਲ ਅਜੀਤ ਅਖਬਾਰ ਤੇ ਤੇ ਹੋਰ ਅਖਬਾਰਾਂ ਦੇ ਬੰਦੇ ਆਏ ਸੀ, ਉਹਨਾਂ ਨੇ ਵੀਡੀਓ ਵੀ ਬਣਾਈ ਵੀ ਕੂੜੇ ਦਾ ਹਾਲ ਦੇਖੋ, ਕਮੇਟੀ 'ਚ ਕੀ ਹਾਲ ਆ। ਤੇ ਇਹ ਅਸੀਂ ਇਹੀ ਚਾਹੁੰਦੇ ਆ ਜੀ ਵੀ ਕੂੜਾ ਹੋਰ ਨਾ ਸਿੱਟਿਆ ਜਾਵੇ। ਔਰ ਮੈਂ ਸਫਾਈ ਸੇਵਕਾਂ ਨੂੰ ਵੀ ਰਿਕੁਐਸਟ ਕੀਤੀ ਆ ਵੀ ਤੁਸੀਂ ਬਿਲਕੁਲ ਇਸ ਪੰਗੇ 'ਚ ਨਾ ਪਈਓ, ਕੂੜਾ ਉੱਥੇ ਬਿਲਕੁਲ ਨਾ ਸਿੱਟਿਓ। ਜੇ ਕਿਸੇ ਨੇ ਫੋਟੋ ਖਿੱਚ ਕੇ ਪਾਤੀ, ਕਿਉਂਕਿ ਇਲੀਗਲ ਆ ਜੀ, ਕੱਲ ਨੂੰ ਜਿਹੜਾ ਬੰਦਾ ਉੱਥੇ ਕੂੜਾ ਸਿੱਟਦਾ ਫੜਿਆ ਗਿਆ, ਐਕਸ਼ਨ ਉਹਦੇ ਤੇ ਆ।
ਜੀ ਬਿਲਕੁਲ। ਤਾਂ ਇਹ ਤਸਵੀਰਾਂ ਨੇ ਜਗਰਾਉਂ ਦੀਆਂ, ਜਿਹੜੀਆਂ ਕਿ ਕੂੜੇ ਦੇ ਮਸਲੇ ਨੂੰ ਲੈ ਕੇ ਇੱਥੇ ਵੱਡੇ ਪੱਧਰ ਤੇ ਇੱਕ ਰੋਸ ਹੈ ਸ਼ਹਿਰ ਵਾਸੀਆਂ ਦੇ ਵਿੱਚ ਕਿ ਕਦੇ ਕਮੇਟੀ ਵਾਲੇ ਕਿਤੇ ਢੇਰ ਲਾ ਦਿੰਦੇ ਆ, ਕਦੇ ਪਾਰਕ ਕੋਲੇ, ਕਦੇ ਹਸਪਤਾਲ ਕੋਲੇ, ਤੇ ਨਾ ਇੱਥੋਂ ਦੇ ਜਿਹੜੇ ਐਸਡੀਐਮ ਨੇ, ਨਾ ਇੱਥੋਂ ਦੇ ਏਡੀਸੀ ਤੇ ਨਾ ਇੱਥੋਂ ਦੇ ਵਿਧਾਇਕਾ ਤੇ ਨਾ ਇੱਥੋਂ ਦੇ ਈਓ, ਕੋਈ ਕਿਸੇ ਤਰ੍ਹਾਂ ਦਾ ਜਿਹੜਾ ਆਪਦਾ ਪੱਖ ਜਾਂ ਆਪਣਾ ਪ੍ਰਤੀਕਰਮ ਨਹੀਂ ਦੇ ਰਹੇ, ਕੋਈ ਸੁਣਵਾਈ ਨਹੀਂ ਹੋ ਰਹੀ। ਹਾਰ ਕੇ ਲੋਕ ਧਰਨੇ ਤੇ ਬੈਠ ਗਏ ਨੇ, ਬੀਬੀਆਂ ਵੀ ਨਾਲ ਨੇ, ਇੱਥੋਂ ਦੇ ਸ਼ਹਿਰ ਵਾਸੀ ਵੀ ਨਾਲ ਨੇ ਔਰ ਪੂਰੀ ਤਰ੍ਹਾਂ ਇਹਨਾਂ ਨੇ ਜਿਹੜਾ ਇਹ ਝਾਂਸੀ ਰਾਣੀ ਚੌਂਕ ਜਿਹੜਾ ਅੱਗੇ ਬਾਜ਼ਾਰ ਨੂੰ ਜਾਂਦਾ ਰਾਹ, ਇਹ ਪੂਰੀ ਤਰ੍ਹਾਂ ਠੱਪ ਕਰਤਾ। ਇਹ ਤਸਵੀਰਾਂ ਨੇ ਇੱਕ ਤਰ੍ਹਾਂ ਦਾ ਜਗਰਾਉਂ ਸ਼ਹਿਰ ਜੇ ਕਹਿ ਦਈਏ ਕਿ ਲਾਵਾਰਸ ਛੱਡ ਦਿੱਤਾ ਤਾਂ ਇਹਦੇ ਵਿੱਚ ਕੋਈ ਦੋ ਅਤਕਥਨੀ ਨਹੀਂ ਹੈਗੀ। ਸੋ ਇਹ ਤਸਵੀਰਾਂ ਨੇ ਜਗਰਾਉਂ ਸ਼ਹਿਰ ਦੀਆਂ। ਜੁੜੇ ਰਹੋ, ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਕੂੜੇ ਦੇ ਢੇਰ ਲਾਏ ਗਏ ਨੇ। ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।